ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸਭ ਦੀ ਫੇਵਰੇਟ ਪਾਵ ਭਾਜੀ ਦੀ ਸਬਜ਼ੀ। ਪਾਵ ਭਾਜੀ ਬਣਾਉਣ ਦਾ ਸਭ ਤੋਂ ਵਧੀਆ ਟਾਈਮ ਜੋ ਹੈਗਾ ਸਰਦੀਆਂ ਦਾ ਹੈਗਾ, ਕਿਉਂਕਿ ਇਸ ਟਾਈਮ ਫਰੈਸ਼ ਫਰੈਸ਼ ਸਬਜ਼ੀਆਂ ਸਾਨੂੰ ਮਿਲਦੀਆਂ ਨੇ, ਚਾਹੇ ਤੇ ਉਹ ਗਾਜਰ ਹੋ ਜਾਏ, ਮਟਰ ਹੋ ਜਾਏ, ਗੋਭੀ ਹੋ ਜਾਏ, ਇਹ ਸਭ ਇਸ ਟਾਈਮ ਜੋ ਹੈ ਸੀਜ਼ਨਲ ਸਬਜ਼ੀਆਂ ਨੇ। ਤੁਸੀਂ ਇਹਨੂੰ ਸਰਦੀਆਂ ਦੇ ਵਿੱਚ ਬਣਾ ਕੇ ਖਾਓਗੇ ਤਾਂ ਬਹੁਤ ਜ਼ਿਆਦਾ ਇਹਦਾ ਟੇਸਟ ਆਏਗਾ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਅਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਔਰ ਅਗਰ ਤੁਹਾਨੂੰ ਨਹੀਂ ਵੀ ਪਸੰਦ ਆਉਂਦੀ ਤਾਂ ਵੀ ਮੈਨੂੰ ਕਮੈਂਟ ਜ਼ਰੂਰ ਕਰਨਾ, ਤਾਂ ਕਿ ਮੈਂ ਅੱਗੋਂ ਤੋਂ ਹੋਰ ਤੋਂ ਵੱਧ ਵਧੀਆ ਵਧੀਆ ਤੋਂ ਵਧੀਆ ਸਬਜ਼ੀਆਂ ਬਣਾ ਕੇ ਤੁਹਾਨੂੰ ਰੈਸਪੀ ਤੁਹਾਨੂੰ ਸ਼ੇਅਰ ਕਰ ਸਕਾਂ। ਔਰ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਜਿਵੇਂ ਦੇਖ ਲਓ, ਆਪਾਂ ਕਿਹੜੀ ਸਬਜ਼ੀਆਂ ਲੈਣੀਆਂ ਨੇ: ਸ਼ਿਮਲਾ ਮਿਰਚ, ਘੀਆ, ਸ਼ਲਗਮ, ਗਾਜਰ ਅਤੇ ਗੋਭੀ ਲਿੱਤੀ ਹੈ। ਮਟਰ ਵੀ ਲੈਣੇ ਹੈਗੇ ਨੇ, ਪਰ ਮਟਰ ਆਪਾਂ ਬਾਅਦ ਵਿੱਚੋਂ ਤੜਕੇ ਦੇ ਵਿੱਚ ਪਾਵਾਂਗੇ। ਹੁਣ ਇਹ ਸਾਰੀ ਸਬਜ਼ੀਆਂ ਨੂੰ ਆਪਾਂ ਨੇ ਉਬਾਲਾ ਦਵਾ ਲੈਣਾ ਵਾ। ਇਹ ਸਾਰੀ ਸਬਜ਼ੀਆਂ ਅਸੀਂ ਕੁੱਕਰ ਦੇ ਵਿੱਚ ਪਾ ਲਿੱਤੀਆਂ ਨੇ ਇਸ ਤਰੀਕੇ ਨਾਲ। ਸਬਜ਼ੀਆਂ ਤੁਸੀਂ ਤੁਹਾਨੂੰ ਜੋ ਪਸੰਦ ਹੈ ਤੁਸੀਂ ਉਹ ਵੀ ਲੈ ਸਕਦੇ ਹੋ, ਜੋ ਤੁਹਾਨੂੰ ਨਹੀਂ ਪਸੰਦ ਹੈ ਤੁਸੀਂ ਸਕਿਪ ਕਰ ਸਕਦੇ ਹੋ। ਪਰ ਪਾਵ ਭਾਜੀ ਇੱਕ ਇੱਦਾਂ ਦੀ ਸਬਜ਼ੀ ਹੈ ਜਿਹਦੇ ਵਿੱਚ ਤੁਸੀਂ ਜੋ ਸਬਜ਼ੀ ਤੁਹਾਨੂੰ ਪਸੰਦ ਹੈ ਤੁਸੀਂ ਪਾ ਸਕਦੇ ਹੈਗੇ ਹੋ। ਜੋ ਤੁਹਾਡੇ ਬੱਚੇ ਪਸੰਦ ਨਹੀਂ ਕਰਦੇ, ਜਿਵੇਂ ਸ਼ਲਗਮ ਹੋ ਗਏ ਹੈ, ਘੀਆ ਹੋ ਗਿਆ, ਤੁਹਾਡੇ ਬੱਚੇ ਪਸੰਦ ਨਹੀਂ ਕਰਦੇ ਹੈਗੇ, ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਬਣਾ ਕੇ ਖਵਾਓਗੇ ਤਾਂ ਉਹਨਾਂ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਤੁਸੀਂ ਇਹਦੇ ਵਿੱਚ ਕੀ ਕੀ ਪਾਇਆ ਵਾ। ਹੁਣ ਅਸੀਂ ਇਹਦੇ ਵਿੱਚ ਅੱਧਾ ਗਲਾਸ ਪਾਣੀ ਪਾ ਕੇ ਇਹਨੂੰ ਆਪਾਂ ਦੋ ਤੋਂ ਤਿੰਨ ਸੀਟੀਆਂ ਆਉਣ ਦੇਵਾਂਗੇ ਅਤੇ ਹੁਣ ਆਪਾਂ ਤੜਕਾ ਤਿਆਰ ਕਰ ਲਾਂਗੇ। ਹੁਣ ਅਸੀਂ ਕੜਾਹੀ ਲੈ ਲੈਣੀ ਹੈ, ਜਿਹਦੇ 'ਚ ਮੈਂ ਇੱਕ ਚਮਚ ਘਿਓ ਪਾਇਆ ਵੈ ਅਤੇ ਉਸ ਤੋਂ ਬਾਅਦ ਅਸੀਂ ਮੱਖਣ ਪਾ ਦਾਂਗੇ। ਘਿਓ ਇਸ ਕਰਕੇ ਆਪਾਂ ਪਾਇਆ ਵੈ ਤਾਂ ਕਿ ਜੋ ਸਾਡਾ ਜੋ ਮੱਖਣ ਹੈ ਉਹ ਸੜ ਨਾ ਜਾਵੇ, ਇਸ ਕਰਕੇ ਆਪਾਂ ਮੱਖਣ ਵਿੱਚ ਘਿਓ ਵਿੱਚ ਪਾਉਂਦੇ ਹਾਂ। ਮੈਂ ਦੇਸੀ ਘਿਓ ਹੀ ਪਾਇਆ ਵੈ। ਹੁਣ ਜਦੋਂ ਸਾਡਾ ਮੱਖਣ ਮੈਲਟ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾ ਦਾਂਗੇ। ਮੈਂ ਲਸਣ ਅਦਰਕ ਨੂੰ ਕੁੱਟ ਕੇ ਪਾਇਆ, ਤੁਸੀਂ ਚਾਹੇ ਤੇ ਪੀਸ ਕੇ ਵੀ ਪਾ ਸਕਦੇ ਹੈਗੇ ਹੋ। ਦੋ ਚਮਚ ਇਹਦੇ ਵਿੱਚ ਮੈਂ ਲਸਣ ਅਦਰਕ ਦਾ ਪੇਸਟ ਪਾਇਆ ਵੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ ਵੈ, ਜਿੱਦਾਂ ਨਹੀਂ ਸਾਡੇ ਜੋ ਲਸਣ ਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ, ਆਪਾਂ ਉਹਨਾਂ ਦੇਰ ਤੱਕ ਭੁੰਨਣਾ ਇੱਥੋਂ। ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨ ਲਾਂਗੇ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ, ਪਰ ਇਹਦਾ ਕਲਰ ਨਹੀਂ ਚੇਂਜ ਕਰਨਾ ਹੈਗਾ ਆਪਾਂ ਨੇ। ਬਸ ਸਾਡਾ ਜੋ ਲਸਣ ਦਾ ਕੱਚਾਪਨ ਖਤਮ ਹੋ ਜਾਏ, ਆਪਾਂ ਇੰਨੀ ਦੇਰ ਤੱਕ ਕਰਨਾ ਇਹਨੂੰ। ਇਹ ਦੇਖੋ, ਇਹ ਤੁਸੀਂ ਦੇਖ ਲਓ, ਇਹ ਸਾਡਾ ਜੋ ਲਸਣ ਹੈ ਉਹ ਭੁੰਨਿਆ ਜਾ ਚੁੱਕਿਆ ਵਾ। ਹੁਣ ਅਸੀਂ ਇਹਦੇ ਵਿੱਚ ਬਰੀਕ ਬਰੀਕ ਪਿਆਜ਼ ਕੱਟ ਕੇ ਪਾ ਦਾਂਗੇ। ਇਹ 'ਚ ਇਹ 'ਚ ਪਿਆਜ਼ ਪਾਉਣਾ ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਤੁਸੀਂ ਸਕਿਪ ਕਰ ਸਕਦੇ ਹੈਗੇ ਹੋ। ਪਰ ਪਿਆਜ਼ ਨਾਲ ਇਹਦਾ ਟੇਸਟ ਜ਼ਿਆਦਾ ਵਧੀਆ ਹੋ ਜਾਂਦਾ ਵਾ, ਇਸ ਕਰਕੇ ਮੈਂ ਪਿਆਜ਼ ਪਾਏ ਨੇ। ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤੁਸੀਂ ਸਕਿਪ ਕਰ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਨੂੰ ਵੀ ਚੰਗੀ ਤਰੀਕੇ ਨਾਲ ਭੁੰਨ ਲੈਣਾ, ਜਿੱਦਾਂ ਸਾਡੇ ਪਿਆਜ਼ ਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ, ਆਪਾਂ ਤਾਂ ਤੱਕ ਭੁੰਨਣਾ ਵਾ। ਪਰ ਆਪਾਂ ਇਹਦਾ ਕਲਰ ਨਹੀਂ ਚੇਂਜ ਕਰਨਾ, ਮਤਲਬ ਆਪਾਂ ਇਹਨਾਂ ਨੂੰ ਡਾਰਕ ਨਹੀਂ ਕਰਨਾ ਹੈਗਾ, ਬਸ ਸਾਡਾ ਹਲਕਾ ਜਿਹਾ ਇਹਨੂੰ ਲਾਈਟ ਪਿੰਕ ਜਿਹਾ ਹੋ ਜਾਵੇ ਤਾਂ ਤੱਕ ਆਪਾਂ ਇਹਨਾਂ ਨੂੰ ਭੁੰਨਣਾ ਵਾ। ਬਸ ਆਪਾਂ ਪਿਆਜ਼ ਦਾ ਕੱਚਾਪਨ ਖਤਮ ਕਰ ਲੈਣਾ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਭੁੰਨਦੇ ਜਾਣਾ ਵਾ। ਇਹ ਦੇਖ ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ। ਇਹ ਦੇਖੋ, ਇਹ ਸਾਡੇ ਪਿਆਜ਼ ਵੀ ਹੋ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਇਹ ਦੇਖੋ, ਟਮਾਟਰਾਂ ਨੂੰ ਮੈਂ ਚੋਪਰ ਦੇ ਵਿੱਚ ਕਰ ਲਿੱਤਾ ਸੀਗਾ, ਤੁਸੀਂ ਚਾਹੇ ਤੇ ਇਹਨੂੰ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੈਗੇ ਹੋ। ਮੈਂ ਤਿੰਨ ਟਮਾਟਰ ਲਿੱਤੇ ਸੀ, ਵੱਡੇ ਵੱਡੇ ਟਮਾਟਰ ਸੀਗੇ, ਉਹ ਲਿੱਤੇ ਨੇ, ਤੇ ਵਿੱਚ ਦੋ ਤੋਂ ਤਿੰਨ ਆਪਾਂ ਹਰੀਆਂ ਮਿਰਚਾਂ ਲਿੱਤੀਆਂ ਨੇ। ਟਮਾਟਰ ਇਹਦੇ ਵਿੱਚ ਜ਼ਿਆਦਾ ਪੈਂਦੇ ਨੇ, ਬਾਕੀ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ। ਇਹ ਦੇਖੋ, ਹੁਣ ਅਸੀਂ ਇਹ ਸਾਡੇ ਟਮਾਟਰ ਪਾਉਣ ਤੋਂ ਬਾਅਦ ਅਸੀਂ ਨਮਕ ਪਾ ਦਾਂਗੇ ਤਾਂ ਕਿ ਜੋ ਸਾਡੇ ਟਮਾਟਰ ਨੇ ਉਹ ਜਲਦੀ ਗਲ ਜਾਣ। ਮੈਂ ਇੱਕ ਚਮਚ ਨਮਕ ਪਾਇਆ ਵਾ, ਤੁਸੀਂ ਨਮਕ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੈਗੇ ਹੋ। ਮੈਂ ਸੇਂਧਾ ਨਮਕ ਯੂਜ਼ ਕਰਦੀ ਹਾਂ, ਤੁਸੀਂ ਚਾਹੇ ਤਾਂ ਜੋ ਨੋਰਮਲ ਨਮਕ ਤੁਸੀਂ ਯੂਜ਼ ਕਰਦੇ ਹੋ ਪਾ ਸਕਦੇ ਹੈਗੇ ਹੋ। ਨਮਕ ਪਾਉਣ ਨਾਲ ਕੀ ਟਮਾਟਰ ਸਾਡੇ ਜਲਦੀ ਗਲ ਜਾਂਦੇ ਨੇ, ਇਸ ਕਰਕੇ ਆਪਾਂ ਨਮਕ ਪਾ ਦਿੱਤਾ ਵਾ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਿੱਤੀ ਹੈ। ਮੈਂ ਇੱਕ ਚਮਚ ਹੀ ਇਹਦੇ ਵਿੱਚ ਲਾਲ ਮਿਰਚ ਪਾਈ ਹੈਗੀ ਹੈ। ਇਹ ਦੇਖੋ, ਲਾਲ ਮਿਰਚ। ਹੁਣ ਹਲਦੀ ਪਾ ਦਾਂਗੇ ਆਪਾਂ, ਅੱਧੀ ਚਮਚ ਮੈਂ ਇਹ 'ਚ ਹਲਦੀ ਪਾਈ ਹੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ, ਜਿੱਦਾਂ ਸਾਡਾ ਮਸਾਲਾ ਚੰਗੀ ਤਰੀਕੇ ਨਾਲ ਭੁੰਨਿਆ ਨਾ ਜਾਵੇ, ਆਪਾਂ ਉਨੀ ਦੇਰ ਤੱਕ ਭੁੰਨਾਂਗੇ। ਇਹਨੂੰ ਭੁੰਨਣ 'ਚ ਆਪਾਂ ਨੂੰ ਦੋ ਤੋਂ ਤਿੰਨ ਮਿੰਟ ਹੀ ਲੱਗਣਗੇ। ਬਸ ਜਦੋਂ ਮਸਾਲਾ ਸਾਡਾ ਤੇਲ ਛੱਡ ਦੇ, ਆਪਾਂ ਇੰਨੀ ਦੇਰ ਤੱਕ ਭੁੰਨਣਾ ਹੈ। ਤੁਸੀਂ ਦੇਖ ਸਕਦੇ ਹੋ, ਜੋ ਸਾਡਾ ਤੇਲ ਹੈ ਉੱਪਰ ਆ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਕਲਰ ਦੇਣ ਵਾਸਤੇ ਮੈਂ ਇਹਦੇ 'ਚ ਦੇਗੀ ਮਿਰਚ ਪਾਈ ਹੈ। ਤੁਸੀਂ ਚਾਹੇ ਤੇ ਇਹਦੇ ਵਿੱਚ ਚੁਕੰਦਰ ਵੀ ਪਾ ਸਕਦੇ ਹੋ, ਜਿਹਨੂੰ ਆਪਾਂ ਬੀਟ ਰੂਟ ਕਹਿੰਦੇ ਹਾਂ। ਉਹਨੂੰ ਵੀ ਤੁਸੀਂ ਜੋ ਸਬਜ਼ੀਆਂ ਆਪਾਂ ਉਬਾਲੀਆਂ ਸੀਗੀਆਂ ਉਹਦੇ ਵਿੱਚ ਪਾ ਦੋਗੇ ਤੇ ਤਾਂ ਵੀ ਕਲਰ ਬਹੁਤ ਵਧੀਆ ਆਉਂਦਾ ਵੈ। ਔਰ ਅਗਰ ਤੁਹਾਡੇ ਕੋਲ ਬੀਟ ਰੂਟ ਨਹੀਂ ਹੈਗੀ ਤੇ ਤੁਸੀਂ ਇਸ ਤਰ੍ਹਾਂ ਦੇਗੀ ਮਿਰਚ ਪਾ ਸਕਦੇ ਹੋ, ਉਹਦੇ ਨਾਲ ਵੀ ਕਲਰ ਬਹੁਤ ਵਧੀਆ ਆ ਜਾਂਦਾ ਵੈ। ਤੇ ਅੱਧਾ ਕੱਪ ਮੈਂ ਇਹਦੇ ਵਿੱਚ ਪਾਣੀ ਪਾਇਆ ਵੈ, ਤਾਂ ਕਿ ਜੋ ਸਾਡੇ ਮਸਾਲੇ ਨੂੰ ਚੰਗੀ ਤਰੀਕੇ ਨਾਲ ਭੁੰਨੇ ਜਾਣ। ਇਹ ਦੇਖੋ, ਇਹ ਦੇਖੋ, ਸਾਡਾ ਜੋ ਮਸਾਲਾ ਹੈ ਉਹਨੇ ਤੇਲ ਛੱਡ ਦਿੱਤਾ ਹੈ। ਆਪਾਂ ਇੰਨੀ ਦੇਰ ਤੱਕ ਹੀ ਭੁੰਨਣਾ ਵੈ। ਤੁਸੀਂ ਕਲਰ ਦੇਖ ਸਕਦੇ ਹੋ, ਕਿੰਨਾ ਵਧੀਆ ਕਲਰ ਆਇਆ ਹੈ ਸਾਡੀ ਸਬਜ਼ੀ ਦਾ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਮਟਰ ਪਾ ਦਾਂਗੇ। ਮਟਰ ਆਪਾਂ ਬਾਅਦ ਵਿੱਚ ਇਸ ਕਰਕੇ ਪਾਇਆ ਕਿਉਂਕਿ ਥੋੜ੍ਹੇ ਮਟਰ ਨਜ਼ਰ ਆਉਂਦੇ ਨੇ ਇਸ ਤਰ੍ਹਾਂ, ਨਹੀਂ ਤਾਂ ਸਾਰੇ ਸਬਜ਼ੀਆਂ ਦੇ ਨਾਲ ਮੈਸ਼ ਹੋ ਜਾਣਗੇ ਮਟਰ ਵੀ। ਔਰ ਅਗਰ ਤੁਹਾਨੂੰ ਇਸ ਤਰ੍ਹਾਂ ਮਟਰ ਨਹੀਂ ਪਸੰਦ, ਤੁਸੀਂ ਜਦੋਂ ਸਬਜ਼ੀਆਂ ਤੁਸੀਂ ਉਬਾਲੀਆਂ ਸੀਗੀਆਂ, ਤੁਸੀਂ ਉਹਦੇ ਵਿੱਚ ਵੀ ਮਟਰ ਪਾ ਸਕਦੇ ਹੋ ਅਤੇ ਉਦੋਂ ਵੀ ਇਸ ਤਰੀਕੇ ਨਾਲ ਮੈਸ਼ਰ ਦੇ ਨਾਲ ਹੀ ਆਪਾਂ ਕਰ ਸਕਦੇ ਹੋ। ਪਰ ਇਸ ਤਰੀਕੇ ਨਾਲ ਮਟਰ ਜਦੋਂ ਆਉਂਦੇ ਨੇ, ਟੇਸਟ ਵਿੱਚ ਬਹੁਤ ਵਧੀਆ ਲੱਗਦੇ ਨੇ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਮੈਸ਼ਰ ਨਾਲ ਮੈਸ਼ ਕਰ ਸਕਦੇ ਹੋ ਅਤੇ ਉੱਦਾਂ ਕਰ ਸਕਦੇ ਹੋ। ਹੁਣ ਮੈਂ ਅੱਧਾ ਕੱਪ ਪਾਣੀ ਪਾਇਆ ਤਾਂ ਕਿ ਸਾਡੇ ਜੋ ਮਟਰ ਚੰਗੀ ਤਰੀਕੇ ਨਾਲ ਗਲ ਜਾਣ, ਇਸ ਕਰਕੇ ਮੈਂ ਅੱਧਾ ਕੱਪ ਪਾਣੀ ਪਾਇਆ ਵੈ। ਮਟਰ ਸਾਡੇ ਬਹੁਤ ਜਲਦੀ ਗਲ ਜਾਂਦੇ ਨੇ, ਇਸ ਕਰਕੇ ਮੈਂ ਇਹਨੂੰ ਬਾਅਦ ਵਿੱਚੋਂ ਹੀ ਪਾਇਆ ਵੈ। ਬਸ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਮਸਾਲੇ ਨੂੰ ਭੁੰਨਦੇ ਜਾਣਾ ਵੈ, ਸਾਡੇ ਮਟਰ ਵੀ ਗਲ ਜਾਣਗੇ। ਸਰਦੀਆਂ ਵਿੱਚ ਪਾਵ ਭਾਜੀ ਖਾਣ ਦਾ ਮਜ਼ਾ ਹੀ ਕੁਛ ਹੋਰ ਹੁੰਦਾ ਵੈ, ਕਿਉਂਕਿ ਇਸ ਟਾਈਮ ਫਰੈਸ਼ ਫਰੈਸ਼ ਸਬਜ਼ੀਆਂ ਮਿਲਦੀਆਂ ਨੇ ਆਪਾਂ ਨੂੰ। ਇਹਨੂੰ ਸਰਦੀਆਂ ਵਿੱਚ ਖਾਣ ਦਾ ਬਹੁਤ ਹੀ ਮਜ਼ਾ ਆਉਂਦਾ ਵੈ। ਹੁਣ ਆਪਾਂ ਥੋੜ੍ਹੀ ਦੇਰ ਵਾਸਤੇ ਇਹਨੂੰ ਢੱਕ ਦੇਣਾ ਵੈ, ਤਾਂ ਕਿ ਜੋ ਸਾਡੇ ਮਟਰ ਨੇ ਉਹ ਚੰਗੀ ਤਰੀਕੇ ਨਾਲ ਗਲ ਜਾਣ। ਇੱਕ ਤੋਂ ਦੋ ਮਿੰਟ ਵਾਸਤੇ ਹੀ ਆਪਾਂ ਇਹਨਾਂ ਨੂੰ ਕਰਨਾ, ਕਿਉਂਕਿ ਮਟਰ ਸਾਡੇ ਬਹੁਤ ਜਲਦੀ ਗਲ ਜਾਂਦੇ ਨੇ। ਬਸ ਆਪਾਂ ਇੰਨੀ ਦੇਰ ਹੀ ਕਰਾਂਗੇ। ਦੇਖੋ, ਆਪਾਂ ਨੂੰ ਇੱਕ ਤੋਂ ਦੋ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਚੈੱਕ ਕਰ ਲਾਂਗੇ ਕਿ ਸਾਡੇ ਮਟਰ ਹੋਏ ਕਿ ਨਹੀਂ ਹੋਏ। ਆਪਾਂ ਇਹਨੂੰ ਢੱਕਣ ਖੋਲ੍ਹ ਕੇ ਆਪਾਂ ਚੈੱਕ ਕਰ ਲਾਂਗੇ। ਇਹ ਦੇਖੋ, ਕਿੰਨਾ ਵਧੀਆ ਕਲਰ ਆਇਆ ਵੈ, ਸਬਜ਼ੀ ਨੇ ਆਪਣਾ ਤੇਲ ਛੱਡ ਦਿੱਤਾ ਵੈ। ਤੁਸੀਂ ਦੇਖ ਸਕਦੇ ਹੋ, ਸਾਡੇ ਜੋ ਮਟਰ ਨੇ ਉਹ ਵੀ ਗਲ ਚੁੱਕੇ ਨੇ।
ਸਾਡਾ ਜੋ ਪਾਵ ਭਾਜੀ ਦਾ ਮਸਾਲਾ ਉਹ ਤਿਆਰ ਹੋ ਚੁੱਕਿਆ ਵੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ। ਹੁਣ ਜੋ ਅਸੀਂ ਸਬਜ਼ੀਆਂ ਮੈਸ਼ ਕੀਤੀਆਂ ਸੀਗੀਆਂ, ਹੁਣ ਉਹ ਪਾ ਦਾਂਗੇ ਇਹਦੇ ਵਿੱਚ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮੈਸ਼ ਕਰ ਲੈਣਾ ਵਾ। ਹੁਣ ਆਪਾਂ ਮਿਕਸ ਕਰਕੇ ਹੁਣ ਇਹਨੂੰ ਇਸ ਤਰ੍ਹਾਂ ਮਿਕਸ ਕਰ ਲੈਣਾ ਵਾ। ਇਹ ਦੇਖੋ, ਆਪਾਂ ਇਹਨਾਂ ਨੂੰ ਹਲਕਾ ਹਲਕਾ ਘੁਮਾਉਂਦੇ ਜਾਣਾ ਵਾ ਤੇ ਤੁਸੀਂ ਇਹਨੂੰ ਮੈਸ਼ਰ ਦੇ ਨਾਲ ਫਿਰ ਦੁਬਾਰਾ ਆਪਾਂ ਕਰ ਲੈਣਾ ਤਾਂ ਕਿ ਜੋ ਸਾਡੀ ਜੋ ਸਬਜ਼ੀਆਂ ਰਹਿ ਗਈਆਂ ਨੇ ਉਹ ਵੀ ਮੈਸ਼ ਹੋ ਜਾਣ ਚੰਗੀ ਤਰੀਕੇ ਨਾਲ। ਇੱਕ ਚਮਚ ਅਸੀਂ ਇਹਦੇ ਵਿੱਚ ਪਾਵ ਭਾਜੀ ਮਸਾਲਾ ਪਾ ਦੇਣਾ ਵਾ। ਇਹ ਦੇਖੋ, ਹੁਣ ਆਪਾਂ ਇਹ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹ ਦੇਖੋ, ਤੁਸੀਂ ਸਬਜ਼ੀ ਦਾ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ ਵੈ ਤੇ ਬਹੁਤ ਹੀ ਟੇਸਟੀ ਬਣਦੀ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਹੁਣ ਆਪਾਂ ਮੈਸ਼ਰ ਦੇ ਨਾਲ ਜੋ ਬਾਕੀ ਦੀ ਸਬਜ਼ੀਆਂ ਜੋ ਰਹਿ ਗਈਆਂ ਨੇ ਉਹ ਵੀ ਆਪਾਂ ਇਸ ਤਰ੍ਹਾਂ ਮੈਸ਼ ਕਰ ਲਾਂਗੇ। ਫਿਰ ਇਹ ਜੋ ਮਸਾਲਾ ਆਉਂਦਾ ਹੈ ਤੇ ਉਹਦੇ ਵਿੱਚ ਜੋ ਸਬਜ਼ੀਆਂ ਹੈ ਚੰਗੀ ਤਰੀਕੇ ਨਾਲ ਮਿਕਸ ਹੋ ਜਾਂਦੀਆਂ ਨੇ। ਇਹ ਦੇਖੋ, ਹਲਕੇ ਹਲਕੇ ਜੋ ਮਟਨ ਨੇ ਉਹ ਵੀ ਮੈਸ਼ ਹੋ ਜਾਂਦੇ ਨੇ, ਪਰ ਬਸ ਸਾਰੇ ਮਟਨ ਨਹੀਂ ਮੈਸ਼ ਕਰਨੇ ਹੈਗੇ, ਪਰ ਹਲਕਾ ਹਲਕਾ ਆਪਾਂ ਪ੍ਰੈਸ ਕਰਨਾ ਇਹਨਾਂ ਨੂੰ ਇਸ ਤਰੀਕੇ ਨਾਲ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਸਾਰੇ ਸਬਜ਼ੀਆਂ ਨੂੰ ਮੈਸ਼ ਕਰ ਲੈਣਾ। ਇਹ ਦੇਖੋ, ਬਸ ਆਪਾਂ ਇੰਨੀ ਦੇਰ ਹੀ ਕਰਨਾ। ਸਾਡੀ ਸਬਜ਼ੀਆਂ ਸਾਡੀ ਮੈਸ਼ ਹੋ ਚੁੱਕੀਆਂ ਸੀਗੀਆਂ ਪਹਿਲਾਂ ਹੀ, ਪਰ ਜੋ ਥੋੜ੍ਹੀ ਥੋੜ੍ਹੀ ਖੜੀਆਂ ਖੜੀਆਂ ਰਹਿ ਗਈਆਂ ਸੀ ਕਿ ਆਪਾਂ ਵੀ ਮਿਕਸ ਕਰ ਲਿੱਤੀਆਂ ਨੇ। ਇਹ ਦੇਖੋ, ਸਾਡੀ ਸਬਜ਼ੀ ਨੂੰ ਉਬਾਲੇ ਆਉਂਦੇ ਪਏ ਨੇ। ਇਹ ਦੇਖੋ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਵੈ। ਥੋੜ੍ਹੀ ਦੇਰ ਵਾਸਤੇ ਆਪਾਂ ਹੁਣ ਇਹਨੂੰ ਢੱਕ ਦਾਂਗੇ, ਕਿਉਂਕਿ ਜਦੋਂ ਉਬਾਲੇ ਆਉਂਦੇ ਪਏ ਛਿੱਟੇ ਸਾਡੇ 'ਤੇ ਪੈਂਦੇ ਨੇ, ਇਸ ਕਰਕੇ ਆਪਾਂ ਸੇਫਟੀ ਵਾਸਤੇ ਇਹਨੂੰ ਇੱਕ ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। ਇਹ ਦੇਖੋ, ਹੁਣ ਆਪਾਂ ਉੱਪਰੋਂ ਹਰਾ ਧਨੀਆ ਪਾ ਦਾਂਗੇ। ਤੁਸੀਂ ਕਸੂਰੀ ਮੇਥੀ ਵੀ ਪਾ ਸਕਦੇ ਹੋ ਕਿ ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਆ ਜਾਂਦਾ ਹੈ। ਸਾਡੀ ਭਾਜੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਹਦਾ ਤੜਕਾ ਵੀ ਤਿਆਰ ਕਰ ਲਾਂਗੇ। ਇਸ ਤੜਕੇ ਨਾਲ ਪਾਵ ਭਾਜੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ, ਡਬਲ ਹੋ ਜਾਂਦਾ ਵੈ। ਤੁਸੀਂ ਇਹ ਤੜਕਾ ਜ਼ਰੂਰ ਲਗਾਉਣਾ। ਮੈਂ ਇੱਕ ਤੋਂ ਡੇਢ ਚਮਚ ਅਸੀਂ ਇਹਦੇ ਵਿੱਚ ਘਿਓ ਲਿੱਤਾ ਹੈ, ਮੈਂ ਦੇਸੀ ਘਿਓ ਲਿੱਤਾ ਵੈ। ਤੁਸੀਂ ਚਾਹੇ ਤਾਂ ਮੱਖਣ ਵੀ ਲੈ ਸਕਦੇ ਹੈਗੇ ਹੋ।
ਜਾਂ ਜੋ ਤੁਸੀਂ ਕੁਕਿੰਗ ਆਇਲ ਯੂਜ਼ ਕਰਦੇ ਹੋ ਤੁਸੀਂ ਲੈ ਸਕਦੇ ਹੋ, ਚਾਹੇ ਤੇ ਰਿਫਾਈਨਡ ਵੀ ਲੈ ਸਕਦੇ ਹੋ, ਪਰ ਪਾਵ ਭਾਜੀ 'ਚ ਮਜ਼ਾ ਜੋ ਮਜ਼ਾ ਹੈ ਉਹ ਦੇਸੀ ਘਿਓ ਦਾ ਜਾਂ ਮੱਖਣ ਦਾ ਹੀ ਹੈ। ਤੁਸੀਂ ਇਸ ਕਰਕੇ ਜ਼ਰੂਰ ਪਾਉਣਾ। ਇੱਕ ਚਮਚ ਅਸੀਂ ਇਹਦੇ ਵਿੱਚ ਦੇਗੀ ਮਿਰਚ ਪਾਵਾਂਗੇ ਕਲਰ ਵਾਸਤੇ, ਇਹਦੇ ਨਾਲ ਕਲਰ ਬਹੁਤ ਜ਼ਿਆਦਾ ਵਧੀਆ ਆ ਜਾਂਦਾ ਵੈ। ਅਤੇ ਹੁਣ ਇੱਕ ਤੋਂ ਦੋ ਚਮਚ ਅਸੀਂ ਇਹਦੇ ਵਿੱਚ ਪਾਵ ਭਾਜੀ ਮਸਾਲਾ ਪਾਵਾਂਗੇ। ਇਹ ਦੇਖੋ, ਇਹਦੇ ਨਾਲ ਟੇਸਟ ਦੁੱਗਣਾ ਹੋ ਜਾਏਗਾ ਪਾਵ ਭਾਜੀ ਦਾ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਇਹ ਦੇਖੋ, ਆਪਣੇ ਜੋ ਤੜਕੇ ਨੂੰ ਉਬਾਲੇ ਆ ਚੁੱਕੇ ਨੇ, ਬਸ ਆਪਾਂ ਇੰਨੀ ਦੇਰ ਹੀ ਕਰਨਾ ਵੈ। ਹੁਣ ਆਪਾਂ ਇਹਨੂੰ ਜੋ ਆਪਾਂ ਭਾਜੀ ਬਣਾਈ ਹੈ ਉਹਦੇ ਵਿੱਚ ਪਾ ਦਾਂਗੇ। ਇਹ ਦੇਖੋ, ਆਹ ਦੇਖੋ ਜੀ, ਕਲਰ ਕਿੰਨਾ ਵਧੀਆ ਆ ਗਿਆ ਇਹਦਾ, ਅਤੇ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਤੁਸੀਂ ਇਹਨੂੰ ਇਸੇ ਤਰੀਕੇ ਨਾਲ ਬਣਾ ਕੇ ਟਰਾਈ ਕਰਨਾ, ਤੁਹਾਨੂੰ ਬਹੁਤ ਟੇਸਟੀ ਲੱਗੇਗਾ। ਹੁਣ ਉੱਪਰੋਂ ਆਪਾਂ ਹਰਾ ਧਨੀਆ ਪਾ ਦਾਂਗੇ। ਇਹ ਦੇਖੋ, ਇਹਦੇ ਨਾਲ ਆਪਾਂ ਪਾਵ ਨੂੰ ਸੇਕ ਕੇ ਆਪਾਂ ਖਾਈਏ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਣਗੇ। ਇਹ ਦੇਖੋ, ਸਾਡੀ ਜੋ ਭਾਜੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਹਦੇ ਉੱਪਰੋਂ ਮੱਖਣ ਪਾਓ, ਹਰਾ ਪਿਆਜ਼ ਪਾਓ, ਜੋ ਤੁਹਾਨੂੰ ਪਸੰਦ ਹੈ ਤੁਸੀਂ ਪਾ ਸਕਦੇ ਹੋ, ਤੁਹਾਡੇ ਟੇਸਟ ਦੇ ਅਨੁਸਾਰ ਹੈਗਾ ਵੈ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਵੈ ਅਤੇ ਬਹੁਤ ਟੇਸਟੀ ਲੱਗਦਾ ਵੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਤਿਆਰ ਕਰਨਾ। ਇਹ ਦੇਖੋ, ਉੱਪਰੋਂ ਆਪਾਂ ਹਰਾ ਧਨੀਆ ਪਾ ਦਿੱਤਾ ਵੈ। ਹੁਣ ਥੋੜ੍ਹਾ ਜਿਹਾ ਪਿਆਜ਼ ਪਾ ਦਾਂਗੇ ਬਰੀਕ ਬਰੀਕ ਕੱਟ ਕੇ, ਅਤੇ ਉੱਪਰੋਂ ਥੋੜ੍ਹਾ ਜਿਹਾ ਅਸੀਂ ਇਹਦੇ ਉੱਪਰ ਨਿੰਬੂ ਨਿਚੋੜ ਦਾਂਗੇ। ਥੋੜ੍ਹਾ ਜਿਹਾ ਆਪਾਂ ਨਿੰਬੂ ਨਿਚੋੜ ਦਾਂਗੇ। ਅੱਧਾ ਨਿੰਬੂ ਲਿੱਤਾ ਹੈ ਮੈਂ, ਅੱਧਾ ਨਿੰਬੂ ਨਿਚੋੜ ਰਹੀ ਹਾਂ ਇਹਦੇ ਵਿੱਚ। ਬਾਕੀ ਸਾਰਾ ਉੱਪਰੋਂ ਜੋ ਤੁਸੀਂ ਜਿਸ ਤਰ੍ਹਾਂ ਖਾਣਾ ਚਾਹੁੰਦੇ ਹੋ ਤੁਸੀਂ ਉਸ ਤਰ੍ਹਾਂ ਖਾ ਸਕਦੇ ਹੈਗੇ ਹੋ, ਜਿਸ ਤਰ੍ਹਾਂ ਤੁਹਾਨੂੰ ਪਸੰਦ ਹੈਗਾ ਵੈ। ਇਹ ਦੇਖੋ, ਨਿੰਬੂ ਪਾ ਦਿੱਤਾ ਵਾ ਮੈਂ ਇਹਦੇ ਵਿੱਚ। ਹੁਣ ਅਸੀਂ ਇਹਦੇ ਉੱਪਰੋਂ ਥੋੜ੍ਹਾ ਜਿਹਾ ਮੱਖਣ ਵੀ ਪਾ ਦਾਂਗੇ ਔਰ ਇਹਦੇ ਨਾਲ ਗਰਮ ਗਰਮ ਪਾਓ ਸੇਕ ਕੇ ਖਾਵਾਂਗੇ, ਬਹੁਤ ਜ਼ਿਆਦਾ ਟੇਸਟੀ ਲੱਗਦਾ ਵੈ। ਇਹ ਦੇਖੋ, ਤੁਸੀਂ ਦੇਖਣ 'ਚ ਤਾਂ ਪਤਾ ਲੱਗ ਸਕਦਾ ਕਿੰਨਾ ਟੇਸਟੀ ਬਣਿਆ ਵੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.